ਜੀ, ਆਪਾਂ ਕਮੇਟੀ ਘਰ ਦੇ ਕੋਲੇ ਜੀਰਾ ਅਹ, ਜਿਹੜਾ ਦਫ਼ਤਰ ਆ, ਉਹਦੇ ਨਾਲ ਇੱਕ ਪਾਰਕ ਪੈਂਦਾ। ਇੱਥੇ ਕਿਸਾਨ ਕਿਸਾਨ ਯੂਨੀਅਨ ਨਹੀਂ, ਸੌਰੀ, ਯੂਨੀਅਨ ਦੇ ਵੀਰ ਨੇ ਜਿਹੜੇ ਵਿਚਾਰੇ ਮਿਹਨਤ ਮਜ਼ਦੂਰੀ ਕਰਦੇ ਨੇ। ਸੋ ਉਹਨਾਂ ਵੀਰਾਂ ਦੀਆਂ ਕਾਫੀ ਸਮੱਸਿਆਵਾਂ ਨੇ। ਮੈਂ ਇੱਥੇ ਇੱਕ ਇੰਟਰਵਿਊ ਕਰਨ ਵਾਸਤੇ ਆਈ ਸੀ। ਜਦੋਂ ਮੈਂ ਇੰਟਰਵਿਊ ਕਰਨ ਵਾਸਤੇ ਆਈ ਤਾਂ ਇਹਨਾਂ ਵੀਰਾਂ ਵੱਲੋਂ ਆਪਦੀਆਂ ਸਮੱਸਿਆਵਾਂ ਰੱਖੀਆਂ। ਸੋ ਆਪਾਂ ਜਾਣਦੇ ਹਾਂ ਵੀਰ ਜੀ ਹੋਰਾਂ ਤੋਂ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਕੀ ਸਮੱਸਿਆਵਾਂ ਨੇ ਤੁਹਾਡੀਆਂ?
ਵੀਰੇ, ਜਿਹੜੀ ਮੇਨ ਸਮੱਸਿਆ ਤਾਂ ਇਹ ਆ ਜੀ, ਸਾਡੇ ਕੋਲ ਇੱਕ ਇੱਥੇ ਘੱਟੋ ਘੱਟ ਹਜ਼ਾਰ ਬੰਦੇ ਦੇ ਨੇੜੇ ਦੇ ਇੱਥੇ ਆਉਂਦਾ ਜੀ ਮਜ਼ਦੂਰ। ਇਹੀ ਇੱਕ ਯੂਨੀਅਨ ਆ, ਮਜ਼ਦੂਰ ਯੂਨੀਅਨ ਜੀ।
ਅੱਛਾ ਜੀ।
ਤੇ ਸਾਡੇ ਅਸੀਂ ਬੜੇ ਟਾਈਮਾਂ ਤੋਂ ਕੋਸ਼ਿਸ਼ ਕਰਦੇ ਆ ਵੀ ਸਾਡੇ ਠੰਡੇ ਪਾਣੀ ਵਾਲੀ ਮਸ਼ੀਨ ਜਿਹੜੀ ਆ ਉਹ ਲੱਗਣੀ ਚਾਹੀਦੀ ਆ, ਕਿਉਂਕਿ ਅਸੀਂ ਇੱਥੇ ਬੈਠੇ ਆ ਪੰਜ ਪੰਜ ਛੇ ਛੇ ਵਜੇ ਤੱਕ ਬੈਠੇ ਰਹਿੰਦੇ ਆ ਜੀ।
ਜੀ ਜੀ ਜੀ। ਠੀਕ ਹੈ ਜੀ।
ਇੱਥੇ ਆਪਣੇ ਕਮੇਟੀ ਘਰ ਦੇ ਵਿੱਚ ਇੱਕ ਆਪ ਤੁਸੀਂ ਦੇਖਿਓ ਉਧਰ ਮਸ਼ੀਨ ਲੱਗੀ ਹੋਈ ਆ, ਇਹ ਬੰਦ ਆ ਜੀ।
ਅੱਛਾ, ਹਾਂ, ਉਹ ਸਾਹਮਣੇ ਪਈ। ਅੱਛਾ, ਉਹ ਬੰਦ ਹੈ।
ਜਾਂ ਤਾਂ ਆਹ ਉਹ ਬੰਦ ਆ ਜੀ।
ਅੱਛਾ, ਤੁਸੀਂ ਕਮੇਟੀ ਘਰ ਦੇ ਪ੍ਰਧਾਨ ਨੂੰ ਸ਼ਿਕਾਇਤ ਨਹੀਂ ਕੀਤੀ?
ਵੀਰ ਜੀ, ਅਸੀਂ ਐਡੀ ਦੂਰ ਤਾਂ ਨਹੀਂ ਜਾਂਦੇ ਸੀਗੇ, ਵੈਸੇ ਗਏ ਵੀ ਆ ਪ੍ਰਧਾਨ ਕੋਲੇ, ਕਮੇਟੀ ਘਰ ਵਾਲਿਆਂ ਕੋਲੇ, ਜਿਹੜੇ ਆਪਣੇ ਕਾਂਗਰਸ ਪਾਰਟੀ ਦੇ ਆ, ਤੇ ਪਰ ਨਹੀਂ ਉਹ ਉਹ ਗੱਲ ਕਿਤੇ ਕਿਸੇ ਬੰਨੇ ਸਿਰੇ ਨਹੀਂ ਲੱਗਦੀ।
ਅੱਛਾ। ਅੱਛਾ। ਅੱਛਾ।
ਤੇ ਦੂਜੀ ਸਾਡੀ ਸਮੱਸਿਆ ਇਹ ਵੀ ਆ ਵੀ ਨਾ ਤਾਂ ਇੱਥੇ ਕੋਈ ਬਾਥਰੂਮ ਆ ਜੀ, ਨਾ ਸਾਡੇ ਇੱਥੇ ਕੋਈ ਖੜਨ ਦਾ, ਜਿਵੇਂ ਮੀਂਹ ਆ ਜਾਂਦਾ ਜਾਂ ਧੁੱਪ ਆ ਜਾਂਦਾ।
ਹੂੰ। ਅੱਛਾ। ਤੁਸੀਂ ਇਸ ਸੰਬੰਧ ਦੇ ਵਿੱਚ ਵਿਧਾਇਕ ਨੂੰ ਨਹੀਂ ਮਿਲੇ ਵੀ ਸਾਨੂੰ ਕੋਈ ਬਾਥਰੂਮ ਵਗੈਰਾ ਹੈ ਨਹੀਂ ਪਾਰਕ 'ਚ?
ਹਾਂਜੀ, ਮੈਂ ਵਿਧਾਇਕ ਸਾਹਿਬ ਇੱਥੇ ਹੋ ਕੇ ਜਾਂਦੇ ਆ,
ਅੱਛਾ।
ਜਿੱਦਾਂ ਇਲੈਕਸ਼ਨ ਸੀਗੇ, ਇੱਥੇ ਵੋਟਾਂ ਪੈ ਰਹੀਆਂ ਸੀ, ਉਦੋਂ ਸਪੈਸ਼ਲ ਸਾਡੇ ਕੋਲੇ ਆਏ ਉੱਥੇ ਵਿਧਾਇਕ ਸਾਹਿਬ।
ਅੱਛਾ। ਉਹਦੇ ਫਿਰ ਵੋਟ ਲੈਣ ਵਾਸਤੇ ਆਏ ਹੋਣੇ ਨਾ?
ਬਿਲਕੁਲ ਜੀ, ਆਏ ਆਏ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਫਿਰ ਉਹ ਇੱਕ ਦਿਨ ਸਹੀ ਸੀ ਤੁਹਾਡੇ ਲਈ? ਉਸ ਦਿਨ ਤੁਸੀਂ ਆਪਦੀਆਂ ਇੰਨਾ ਮਨਵਾ ਸਕਦੇ ਸੀ, ਕਿਉਂ ਨਾ ਮਨਵਾਈਆਂ?
ਮੈਮ ਉਹਨਾਂ ਨੂੰ ਉਹਨਾਂ ਨੂੰ ਮੈਂ ਉਦੋਂ ਕਿਹਾ, ਮੈਂ ਕਿਹਾ ਜੀ ਸਾਨੂੰ ਨਾ ਵੀ ਸਾਡੀ ਹੈਲਪ ਕਰੋ।
ਹਾਂਜੀ। ਹੂੰ।
ਉਹਨਾਂ ਨੇ ਮੈਨੂੰ ਇੱਕ ਗੱਲ ਕਹੀ, ਉਹ ਕਹਿੰਦੇ ਵੋਟਾਂ ਤੋਂ ਬਾਅਦ ਕਰਾਂਗੇ।
ਅੱਛਾ, ਇੱਕ ਗੱਲ ਹੋਰ, ਕਿਸਾਨ ਯੂਨੀਅਨਾਂ ਜਿਹੜੀਆਂ, ਮੈਂ ਵੀ ਕਿਸਾਨ ਯੂਨੀਅਨ ਦਾ ਹਿੱਸਾ, ਸਾਡੀਆਂ ਯੂਨੀਅਨਾਂ ਜਿਹੜੀਆਂ ਇੱਕ ਨਾਅਰਾ ਦਿੰਦੀਆਂ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਹਾਂਜੀ,
ਕੀ ਇੱਥੇ ਕੋਈ ਯੂਨੀਅਨ ਨਹੀਂ ਤੁਹਾਡੇ ਕੋਲੇ ਆਈ ਤੁਹਾਡੀਆਂ ਸਮੱਸਿਆਵਾਂ ਲਈ?
ਨਾ ਜੀ, ਕੋਈ ਸਾਡੀ ਯੂਨੀਅਨ ਨਹੀਂ ਆਈ, ਕੋਈ ਵੀ ਸਾਡੀ ਯੂਨੀਅਨ ਵੀ ਇੱਥੋਂ
ਅੱਛਾ, ਕਿਸਾਨ ਯੂਨੀਅਨ ਦੇ ਕਿਸੇ ਵੀ ਨੁਮਾਇੰਦੇ ਨੇ ਆਣ ਕੇ ਸਾਰ ਨਹੀਂ ਲਈ ਤੁਹਾਡੀ?
ਨਾ ਜੀ, ਨਾ ਨਾ, ਬਿਲਕੁਲ ਨਹੀਂ।
ਸੋ ਦੇਖੋ ਜੀ, ਮੇਰੇ ਪੰਜਾਬ ਦੇ ਵਿੱਚ ਇੱਕ ਨਾਅਰਾ ਬੜਾ ਬੁਲੰਦ ਕੀਤਾ ਜਾਂਦਾ ਕਿ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਪਰ ਜਿੱਥੇ ਮਜ਼ਦੂਰਾਂ ਦੀ ਗੱਲ ਹੁੰਦੀ ਆ, ਬਹੁਤ ਘੱਟ ਸਾਡੀਆਂ ਯੂਨੀਅਨਾਂ ਸਾਡੇ ਮਜ਼ਦੂਰ ਵੀਰਾਂ ਕੋਲੇ ਪਹੁੰਚਦੀਆਂ। ਇਹਨਾਂ ਵੀਰਾਂ ਨੂੰ ਦੇਖੋ, ਅੱਤ ਦੀ ਗਰਮੀ ਆ, ਗਰਮੀ ਦੇ ਵਿੱਚ ਅਸੀਂ ਛਬੀਲਾਂ ਵੀ ਲਾਉਂਦੇ ਹਾਂ, ਅਸੀਂ ਠੰਡਾ ਮਿੱਠਾ ਜਲ ਬਹੁਤ ਵਰਤਾਉਂਦੇ ਹਾਂ, ਅਸੀਂ ਗੁਰੂ ਘਰਾਂ ਦੇ ਵਿੱਚ ਬੋਤਲਾਂ ਤੱਕ ਦੇ ਕੇ ਆਉਂਦੇ ਹਾਂ, ਪਰ ਜਦੋਂ ਇਸ ਤਰ੍ਹਾਂ ਦੇ ਮਜ਼ਦੂਰ ਜਿਹੜੇ ਵਿਚਾਰੇ ਇਸ ਆਸ ਦੇ ਵਿੱਚ ਇੱਥੇ ਧੁੱਪੇ ਬੈਠੇ ਹੋਏ ਨੇ ਕਿ ਸਾਨੂੰ ਕੋਈ ਦਿਹਾੜੀ ਮਿਲੂਗੀ, ਸਾਡੇ ਘਰ ਦੀ ਦੋ ਵਕਤ ਦੀ ਰੋਟੀ ਪੱਕੂਗੀ, ਅਸੀਂ ਆਪਦੇ ਬੱਚਿਆਂ ਲਈ ਕੁਛ ਕਮਾ ਕੇ ਸ਼ਾਮ ਤੱਕ ਲੈ ਕੇ ਜਾਵਾਂਗੇ। ਇੱਕ ਪਾਸੇ ਦਿਹਾੜੀ ਵੀ ਬਹੁਤ ਘੱਟ ਆ ਗਰਮੀ ਦਾ ਮੌਸਮ ਹੋਣ ਕਰਕੇ, ਦੂਜੇ ਪਾਸੇ ਇੱਥੇ ਇੱਕ ਪਾਣੀ ਪੀਣ ਦੀ ਜਿਹੜੀ ਸਿਰਫ ਮਸ਼ੀਨ ਲਾਈ ਗਈ ਸੀ, ਜਿਹੜੀ ਕਿ ਲੰਮੇ ਸਮੇਂ ਤੋਂ ਉਹ ਵੀ ਬੰਦ ਪਈ ਆ। ਕਹਿੰਦੇ ਵੀ ਅਸੀਂ ਕਮੇਟੀ ਘਰ ਦੇ ਵਿੱਚ ਵੀ ਕਾਫੀ ਵਾਰਾਂ ਕਹਿ ਚੁੱਕੇ ਹਾਂ, ਵਿਧਾਇਕਾਂ ਨੂੰ ਵੀ ਬੜੇ ਵਾਰਾਂ ਅਸੀਂ ਉਹਨਾਂ ਦੇ ਨੋਟਿਸ 'ਚ ਲਿਆ ਚੁੱਕੇ ਹਾਂ। ਦੇਖੋ, ਇੱਕ ਪਾਸੇ ਅਸੀਂ ਕਹਿੰਦੇ ਹਾਂ ਕਿ ਜਿਹੜੇ ਹੈਗੇ ਆ ਨਾ ਪੰਛੀ, ਉਹਨਾਂ ਲਈ ਪਾਣੀ ਰੱਖੋ। ਪੰਛੀਆਂ ਦੇ ਰਹਿਣ ਬਸੇਰੇ ਕਿੱਥੇ ਹੁੰਦੇ ਨੇ? ਦਰਖਤਾਂ 'ਤੇ। ਦਰਖਤ ਕਿੱਥੇ ਨੇ? ਸਿਰਫ ਪਾਰਕਾਂ ਦੇ ਵਿੱਚ ਰਹਿ ਗਏ ਨੇ। ਪਰ ਕਿਸੇ ਪਾਰਕ ਦੇ ਕਿਸੇ ਕੋਨੇ 'ਤੇ ਵੀ ਸਾਨੂੰ ਇਹੋ ਜਿਹਾ ਕੋਈ ਵੀ ਜਗ੍ਹਾ ਨਹੀਂ ਮਿਲੀ ਜਿੱਥੇ ਪਾਣੀ ਦੇ ਕੋਈ ਕਹਿ ਲਓ ਕਿ ਛੋਟੇ ਛੋਟੇ ਭਾਂਡੇ ਭਰ ਕੇ ਰੱਖੇ ਹੋਣ। ਅਤੇ ਦਰਖਤ ਤੁਸੀਂ ਦੇਖੋ ਬਿਲਕੁਲ ਸੜੇ ਮੱਚੇ ਪਏ ਨੇ ਇੱਥੇ। ਕੀ ਪਾਰਕ ਸਿਰਫ ਇੱਕ ਵੀਰਾਨਗੀ ਲਈ ਬਣੇ ਹੁੰਦੇ ਨੇ ਜਾਂ ਪਾਰਕਾਂ ਦੇ ਵਿੱਚ ਉਹ ਸੁੱਖ ਸਹੂਲਤਾਂ ਵੀ ਚਾਹੀਦੀਆਂ ਨੇ? ਸਭ ਤੋਂ ਵੱਡਾ ਦੁਖਾਂਤ ਆ ਜਿਹੜਾ ਇਹਨਾਂ ਭੈਣ ਭਰਾਵਾਂ ਦਾ, ਨੌਜਵਾਨ ਵੀਰਾਂ ਦਾ, ਜਿਹੜੇ ਘਰ ਤੋਂ ਡੱਬੇ ਚੱਕ ਕੇ ਸੁਬਾਹ ਤੁਰਦੇ ਨੇ ਅਤੇ ਇਸ ਆਸ ਦੇ ਨਾਲ ਤੁਰਦੇ ਨੇ ਕਿ ਅੱਜ ਅਸੀਂ ਦਿਹਾੜੀ ਪਾ ਕੇ ਆਵਾਂਗੇ। ਪਰ ਸਾਰਿਆਂ ਨੂੰ ਮੈਨੂੰ ਲੱਗਦਾ ਦਿਹਾੜੀ ਨਹੀਂ ਮਿਲਦੀ ਤੁਹਾਨੂੰ ਯੂਨੀਅਨ 'ਚ, ਹੈ ਨਾ?
ਇਹ ਤਾਂ ਹੀ ਇੱਥੇ ਬੈਠੇ ਹੋਏ ਆ ਜੀ ਅਸੀਂ, ਪੰਜ ਵਜੇ ਤੱਕ ਬੈਠਦੇ ਆ ਜੀ ਇੱਥੇ।
ਹਾਂ, ਅੱਛਾ, ਪੰਜ ਵਜੇ ਤੱਕ ਇਹੀ ਵੇਟ ਕਰਦੇ ਹੋ ਵੀ ਕੋਈ ਦਿਹਾੜੀ ਆ ਜੇ ਸਾਨੂੰ, ਹੈ ਨਾ? ਦੇਖੋ, ਪਾਣੀ ਦੀਆਂ ਬੋਤਲਾਂ ਇਹਨਾਂ ਕੋਲੇ ਆ ਅਤੇ ਆ ਸਾਡੇ ਪੀਣ ਲਈ ਆ ਬਾਪੂ ਜੀ ਵਿਚਾਰੇ ਪਤਾ ਨਹੀਂ ਕਿੱਥੋਂ ਪਾਣੀ ਲੈ ਕੇ ਆਏ।
ਮੂੰਹ ਬਣਾਇਆ ਜੀ, ਆਵੇ ਸੇਵਾ ਕਰਦੇ ਆ, ਕੋਈ ਨਹੀਂ ਸੁਣਵਾਈ ਕਿਤੇ, ਕੋਈ ਪੁਲਿਸ ਥਾਣੇ ਨਹੀਂ।
ਅੱਛਾ ਜੀ,
ਸੇਵਾ ਸ਼ੁਰੂ ਕਰਤੀ, ਮਹਾਰਾਜ ਦਾ ਨਾਮ ਲਓ।
ਵਾਹਿਗੁਰੂ ਵਾਹਿਗੁਰੂ।
ਅਰਜਨ ਦੇਵ ਦਾ ਦਿਨ ਮਨਾਇਆ, ਹੁਣ ਮਨਾਉਣਾ ਬਲਕਿ ਬਾਈ ਤਰੀਕ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਅਵਤਾਰ ਦਿਨ।
ਹਾਂਜੀ, ਠੀਕ ਹੈ ਜੀ। ਆਹ ਦੇਖੋ, ਇਹ ਬਜ਼ੁਰਗ ਕਹਿੰਦਾ ਵੀ ਮੈਂ ਆਪਦੇ ਵੱਲੋਂ ਸੇਵਾ ਸ਼ੁਰੂ ਕਰਤੀ ਆ ਪਾਣੀ ਦੀ, ਪਰ ਅੱਛਾ ਕੋਈ ਵੀ ਨਹੀਂ।
ਅਸੀਂ ਸੇਵਾ ਕਰਦੇ, ਡੇਢ ਸਾਲ ਹੋ ਗਿਆ ਨੰਗੇ ਪੈਰ ਸਾਨੂੰ। ਹਾਂ, ਕੋਈ ਸੁਣਵਾਈ ਨਹੀਂ ਰਹਿਣੀ ਮਹਾਰਾਜ ਦਾ, ਕੋਈ
ਅੱਛਾ, ਇੱਕ ਤਾਂ ਆਪਾਂ ਕਹਿ ਲਈਏ ਵੀ ਚਲੋ ਕਾਂਗਰਸ ਦਾ ਇੱਥੇ ਪ੍ਰਧਾਨ ਬੈਠਦਾ, ਇੱਕ ਆਮ ਆਦਮੀ ਪਾਰਟੀ ਦਾ ਵੀ ਗੁਰਪ੍ਰੀਤ ਸਿੰਘ ਕਿ ਕਿਹੜਾ ਬੈਠਦਾ?
ਨਾ ਜੀ, ਮੈਂ ਮੰਤਰੀਆਂ ਕੋਲ।
ਹਾਂਜੀ
ਹਾਂਜੀ ਹਾਂਜੀ ਬਾਬੇ ਮੱਖਣ।
ਅੱਛਾ, ਆਮ ਆਦਮੀ ਦੀ ਤਾਂ ਪ੍ਰੈਜ਼ੈਂਟ ਸਰਕਾਰ ਆ ਨਾ ਇੱਥੇ, ਤੇ
ਹਾਂਜੀ ਹਾਂਜੀ
ਹਾਂਜੀ ਹਾਂ।
ਉਹ ਮੌਜੂਦਾ ਸਰਕਾਰ ਵਾਲੇ ਵੀ ਕੁਛ ਨਹੀਂ ਕਰ ਰਹੇ।
ਕੋਈ ਨਹੀਂ ਆਏ ਇਹਨੂੰ।
ਮੈਡਮ ਤੁਹਾਨੂੰ ਦੱਸਿਆ ਵੀ ਉਦੋਂ ਇੱਧਰ ਵੋਟਾਂ ਪੈਣੇ ਸੀ ਨਾ, ਉਦੋਂ
ਦੂਜਾ
ਹਾਂ ਹਾਂਜੀ,
ਆਏ ਇਹ ਆਪਣਾ ਐਮਐਲਏ ਸਾਹਿਬ।
ਅਗਲੀ ਪਿਛਲੀ ਵਾਰ ਵੀ ਇਹ ਫਰਿੱਜ ਖਰਾਬ ਸੀ ਸਾਰੀ ਗਰਮੀ, ਤੇ ਹੁਣ ਵੀ ਫਰਿੱਜ ਫਰਿੱਜ ਖਰਾਬ ਹੁੰਦੀ
ਓਕੇ ਓਕੇ। ਅੱਛਾ, ਗਰਮੀ 'ਚ ਲੋੜ ਹੁੰਦੀ ਆ, ਗਰਮੀ 'ਚ ਫਰਿੱਜ ਖਰਾਬ ਹੁੰਦੀ ਆ,
ਹਾਂਜੀ ਹਾਂਜੀ ਬਿਲਕੁਲ।
ਆ।
ਸਿਆਲਾਂ 'ਚ ਚੱਲਦੀ ਹੁੰਦੀ ਆ?
ਸਿਆਲਾਂ ਤੋਂ ਕੱਲਾ ਗਰਮ ਪਾਣੀ ਸਿੱਧਾ ਹੀ ਚੱਲਦਾ,
ਸਿਆਲਾਂ ਦੇ ਵਿੱਚ ਚੱਲਦੀ ਹੁੰਦੀ ਆ, ਪਰ ਪਾਣੀ ਤੇ ਪੀਂਦਾ ਨਹੀਂਗਾ।
ਅੱਛਾ, ਸਿਆਲਾਂ 'ਚ ਸਿੱਧਾ ਪਾਣੀ ਚੱਲ ਪੈਂਦਾ।
ਜਿਹੜਾ ਗੀਜ਼ਰ ਠੰਡਾ ਕਰਦਾ ਉਹ ਨਹੀਂ ਮਤਲਬ ਚੱਲਦਾ ਜੀ।
ਅੱਛਾ,
ਬਹੁਤ
ਤੇ ਮੈਮ ਜਿਹੜੇ
ਤੇ ਤੁਸੀਂ
ਬਹੁਤ ਟਾਈਮ ਦੀ।
ਆਪਣੇ, ਮੇਰੀ ਗੱਲ ਸੁਣੋ, ਪਹਿਲੇ ਤਾਂ ਇਹ ਆ ਗਈ ਜੀ, ਜਿਵੇਂ ਆਪਣੇ ਜਿਹੜਾ ਆਪਣਾ ਸਾਂਝਾ ਮੋਰਚਾ ਲੱਗਾ ਹੋਇਆ ਜੀ, ਉਹਨਾਂ ਵਿੱਚੋਂ ਸਰਬਨ ਸਿੰਘ ਪੰਧੇਰ ਜਿਹੜੇ ਉਹਨੂੰ ਲੀਡ ਕਰਦੇ ਪਏ ਆ, ਉਹਨਾਂ ਨੇ ਦਿਹਾੜੀ ਸੱਤ ਸੌ ਰੁਪਇਆ ਕਿਹਾ ਵੀ ਖੇਤ ਮਜ਼ਦੂਰ ਦੀ ਦਿਹਾੜੀ, ਪਰ ਉਹਨਾਂ ਨੇ ਆਪਦੇ ਮੂੰਹੋਂ ਕਿਹਾ ਜੀ, ਉਹਨਾਂ ਨੇ ਇਹ ਤਾਂ ਨਹੀਂ ਕਿਹਾ ਵੀ ਆਪਦੇ ਭੈਣ ਭਰਾ ਜਿਹੜੇ ਜੱਟ ਜ਼ਿਮੀਂਦਾਰ ਉਹ ਸਾਡੇ ਬੰਦਿਆਂ ਨੂੰ ਇਹਨਾਂ ਨੂੰ ਲੈ ਕੇ ਜਾਣ ਤੇ ਸੱਤ ਸੌ ਰੁਪਇਆ ਦਿਹਾੜੀ ਦੇਣ।
ਕੀ ਮੰਗ ਕਰਦੇ ਹੋ ਕਮੇਟੀ ਘਰ ਵਾਲਿਆਂ ਤੋਂ? ਹੂੰ ਹਾਂ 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 ਹੂੰ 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 ਹੂੰ
ਹੁਣ ਦੇਖੋ, ਇੰਨੀ ਗਰਮੀ ਦੇ ਵਿੱਚ ਪੰਜ ਸੌ ਰੁਪਇਆ ਕੋਈ ਮਤਲਬ ਕੋਈ ਜ਼ਿਆਦਾ ਨਹੀਂ ਹੈਗਾ ਜੀ।
ਹੂੰ ਹੂੰ
ਪੰਜ ਸੌ ਰੁਪਇਆ ਦਿੰਦੇ ਆ ਤਾਂ ਇੰਨੀ ਗਰਮੀ ਦੇ ਵਿੱਚ ਜਿਹੜੇ ਝੋਨਾ ਲਾਈ ਜਾਂਦੇ ਆ, ਉਹ ਉਹਨਾਂ ਨੂੰ ਰੁਪਈਆ ਹਜ਼ਾਰ ਹਜ਼ਾਰ ਪੰਦਰਾਂ ਪੰਦਰਾਂ ਸੌ ਬਣਦਾ, ਤੇ ਅਸੀਂ ਇੱਥੇ ਸੱਤ ਸੌ ਰੁਪਇਆ ਦਿਹਾੜੀ ਕੀਤੀ ਇੱਕ ਸੀਜ਼ਨ ਵਾਸਤੇ, ਤੇ ਸਾਨੂੰ ਕੋਈ ਉਹ ਨਹੀਂ ਦਿੰਦਾ ਵੀ।
ਹੂੰ ਹੂੰ। ਅੱਛਾ, ਨਹੀਂ ਨਹੀਂ, ਇੱਥੇ ਇੱਕ ਗੱਲ ਹੋਰ ਵੀ ਆਉਂਦੀ ਹੈ ਵੀ ਤੁਸੀਂ ਇੱਥੇ ਸਾਰੇ ਫ੍ਰੀ ਬੈਠੇ ਹੋ, ਹਨਾ? ਤੁਹਾਡੀ ਇੱਕ ਯੂਨੀਅਨ ਆ, ਤੁਸੀਂ ਝੋਨਾ ਲਾਉਣ ਦਾ ਕੰਮ ਕਿਉਂ ਨਹੀਂ ਕਰਦੇ?
ਮੈਨੂੰ ਪਤਾ ਕੀ ਆ, ਇਹ ਸ਼ਹਿਰ ਦੇ ਵਿੱਚ ਨਹੀਂ ਜੀ, ਅਸੀਂ ਪਿੰਡੋਂ ਅਸੀਂ ਪਿੰਡੋਂ ਹੋਣੇ ਆ ਜੀ।
ਨਹੀਂ, ਪਿੰਡਾਂ 'ਚ ਕੰਮ ਵਾਧੂ ਆ। ਹਾਂ ਹਾਂਜੀ
ਮੇਰੇ ਮੈਂ ਹੁਣ ਇਕੱਲਾ ਵਾਂ ਜੀ, ਮੇਰੀ ਫੈਮਿਲੀ ਅਤੇ ਮੇਰੀ ਮਿਸਿਸ ਆ ਮੈਂ।
ਹਾਂਜੀ। ਨਹੀਂ, ਤੁਸੀਂ ਇੱਕ ਯੂਨਿਟ ਬਣਾ ਲਓ ਨਾ ਆਪਦੀ।
ਮੈਂ ਤੁਹਾਡੀ ਗੱਲ ਮੰਨ- ਇਹ ਸ਼ਹਿਰ ਵਾਲੇ ਬੰਦੇ ਨੇ ਜੀ, ਇਹਨਾਂ ਨੇ ਕਦੀ ਛੇਤੀ ਲਾਇਆ ਨਹੀਂ ਝੋਨਾ।
ਹਾਂ, ਓਕੇ।
ਅਸੀਂ ਪਿੰਡਾਂ ਵਾਲੇ ਵਿੱਚੋਂ।
ਹਾਂ, ਇਹ ਵੀ ਪ੍ਰੋਬਲਮ। ਬਾਕੀ ਦੂਸਰੀ ਗੱਲ ਆ, ਮੈਂ ਇੱਕ ਕਿਸਾਨ ਵੀਰਾਂ ਨੂੰ ਵੀ ਬੇਨਤੀ ਕਰਨੀ ਚਾਹੁੰਦੀ ਹਾਂ, ਦੁਕਾਨਦਾਰਾਂ ਨੂੰ ਵੀ ਦੇਖੋ, ਅਸੀਂ ਕਰੋੜਾਂ ਦੀਆਂ ਕੋਠੀਆਂ ਪਾ ਲੈਂਦੇ ਹਾਂ, ਪਰ ਜਿੱਥੇ ਮਜ਼ਦੂਰ ਦਾ ਹੱਕ ਦੇਣ ਦੀ ਗੱਲ ਆਉਂਦੀ ਆ ਨਾ, ਉੱਥੇ ਭਰਾਵੋ ਆਪਾਂ ਕਿਰਸ ਬਹੁਤ ਕਰਦੇ ਹਾਂ। ਮਜ਼ਦੂਰ ਭਰਾ ਵੀ ਸਾਡੇ ਚੋਂ ਨੇ, ਜੇ ਸਾਡੇ ਅਰਮਾਨ ਨੇ, ਸਾਡੇ ਸੁਪਨੇ ਨੇ, ਇਹਨਾਂ ਭੈਣਾਂ ਭਰਾਵਾਂ ਦੇ ਵੀ ਸੁਪਨੇ ਆ। ਦੇਖੋ, ਜਦੋਂ ਤੂੜੀ ਦਾ ਸੀਜ਼ਨ ਆਇਆ ਸੀ, ਮੈਂ ਉਦੋਂ ਵੀ ਇਹਨਾਂ ਮਜ਼ਦੂਰਾਂ ਦੇ ਹੱਕ 'ਚ ਆਵਾਜ਼ ਉਠਾਈ ਸੀ। ਅੱਜ ਵੀ ਦੇਖੋ, ਇੱਕ ਤਾਂ ਹੁੰਦਾ ਕਹਿਣਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਨਹੀਂ, ਮੈਂ ਸ਼ੁਰੂ ਤੋਂ ਉਹਨਾਂ ਲੋਕਾਂ ਦੀ ਆਵਾਜ਼ ਬਣੀ ਆ ਜਿਹੜੇ ਲੋਕਾਂ ਦੀ ਆਵਾਜ਼ ਕਦੇ ਕਿਸੇ ਨੇ ਨਹੀਂ ਸੁਣੀ। ਅੱਜ ਵੀ ਉਹਨਾਂ ਨਾਲ, ਕੱਲ੍ਹ ਵੀ ਉਹਨਾਂ ਨਾਲ, ਅਤੇ ਜਿੰਨਾ ਚਿਰ ਮੇਰੇ ਸਾਹ ਚੱਲਣਗੇ ਮੈਂ ਉਹਨਾਂ ਦੇ ਨਾਲ ਰਹੂੰਗੀ। ਬਾਕੀ ਦੇਖੋ, ਮੈਂ ਪ੍ਰਧਾਨ ਸਾਹਿਬ ਨਾਲ ਆਪਦੇ ਲੈਵਲ 'ਤੇ ਗੱਲ ਕਰਦੀ ਹਾਂ, ਜੇ ਤੁਹਾਡਾ ਕੋਈ ਹੱਲ ਹੋ ਸਕਿਆ, ਕਹਿੰਦੇ ਕੱਲ੍ਹ ਛੁੱਟੀ ਆ, ਪਰਸੋਂ ਠੀਕ ਆ, ਜੇ ਨਾ ਹੋਇਆ ਤਾਂ ਤੁਸੀਂ ਸਾਰੇ ਜਾਣੇ ਆਪਦਾ ਇਕੱਠ ਰੱਖਿਆ ਜੇ, ਆਪਾਂ ਅੰਦਰ ਜਾ ਕੇ ਪ੍ਰਧਾਨ ਨੂੰ ਮਿਲਾਂਗੇ ਅਤੇ ਉਹਨੂੰ ਪੁੱਛਾਂਗੇ।
ਬਿਲਕੁਲ।
ਠੀਕ ਹੈ।
ਹਾਂਜੀ, ਕੋਈ ਨਹੀਂ।
ਠੀਕ ਹੈ ਜੀ, ਜੇ ਕੋਈ ਵੀ ਇਨ ਫਿਊਚਰ ਸਮੱਸਿਆ ਆਉਂਦੀ ਆ।
ਹਾਂਜੀ,
ਬਸ ਮੇਰੀ ਇੱਕ ਸ਼ਰਤ ਆ, ਨਸ਼ਾ ਰਹਿਤ ਰਹੋ, ਕੰਮ ਜਿੰਨਾ ਮਰਜ਼ੀ ਕਰੋ, ਜਿੱਥੇ ਸਪੋਰਟ ਦੀ ਜ਼ਰੂਰਤ ਆ ਤੁਹਾਡੇ ਨਾਲ ਆ, ਪਰ ਜੇ ਕੋਈ ਨਸ਼ੇ ਵਾਲਾ ਬੰਦਾ ਮੈਨੂੰ ਆ ਕੇ ਕਹੂਗਾ, ਉਹਦੀ ਮੈਂ ਨਾ ਸਪੋਰਟ ਅੱਜ ਕਰਾਂ ਨਾ ਕੱਲ੍ਹ ਕਰਾਂ।
ਹਾਂਜੀ ਹਾਂਜੀ, ਠੀਕ ਹੈ ਜੀ ਮੈਡਮ, ਇਹ ਤਾਂ
ਅਸੀਂ ਤਾਂ ਹੁਣ ਹੁਣ ਇਹ ਹੁਣ
ਉਹਨਾਂ ਲੋਕਾਂ ਨੂੰ ਮੈਂ ਫਸਾਉਣ 'ਚ ਹੁੰਦੀ ਆ, ਛਡਾਉਣ 'ਚ ਨਹੀਂ।
ਹਾਂਜੀ ਹਾਂਜੀ, ਠੀਕ ਹੈ ਜੀ, ਸਹੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ, ਬਹੁਤ ਸਹੀ।
ਹਾਂਜੀ
ਅਤੇ ਦੀਦੀ ਜਿਹੜਾ ਇਹ ਮਸਲਾ ਹੈ ਨਾ ਵੀ ਅੱਗੇ ਇਹ ਮੁੰਡਾ ਤੁਹਾਨੂੰ ਪਹਿਲਾਂ ਵੀ ਦੱਸ ਘੜਿਆ ਵੀ ਜਿਹੜੀ ਆਪਣੇ ਇੱਥੇ ਗੋਲੀ ਲਾਉਂਦੇ ਆ ਜੀ।
ਹਾਂਜੀ ਹਾਂਜੀ। ਅੱਛਾ ਅੱਛਾ,
ਹਾਂਜੀ, ਐਲ ਪੀ ਗੋਲੀ ਆ ਜੀ। ਅਸੀਂ ਹੁਣ ਤਾਂ ਇੰਨਾ ਪਤਾ ਵੀ ਐਲ ਪੀ ਗੋਲੀ ਆ ਬਾਜੀ ਆ ਜੀ।
ਓਕੇ।
ਹਾਂਜੀ, ਤੇ ਇਹ ਉਹਨਾਂ ਦਾ ਵੀ ਮਸਲਾ ਹੱਲ ਕੋਈ ਹੋਣਾ ਚਾਹੀਦਾ ਨਾ, ਜਾਂ ਤਾਂ ਫਿਰ ਉਹਨੂੰ ਪੱਕੀ ਬੰਦ ਕਰਾਉਣੀ ਚਾਹੀਦੀ ਆ।
ਨਹੀਂ, ਹੈਰਾਨੀ ਦੀ ਗੱਲ ਆ ਵੀ ਇੱਕ ਚੀਜ਼ ਤੁਸੀਂ ਦੇਖੋ, ਮੈਂ ਸਾਰੇ ਲੋਕਾਂ ਨੂੰ ਦੱਸ ਦੇਣਾ ਚਾਹੁੰਦੀ ਆ ਵੀ ਡੀਐਸਪੀ ਸਾਹਿਬ ਦਾ ਦਫ਼ਤਰ ਵੀ ਇੱਥੇ ਆ, ਸਿਟੀ ਥਾਣਾ ਵੀ ਇੱਥੇ ਆ, ਕਮੇਟੀ ਘਰ ਵੀ ਇੱਥੇ ਆ, ਸਾਂਝ ਕੇਂਦਰ ਵੀ ਇੱਥੇ ਆ।
ਪੱਕੀ ਬਣਦੀ। ਹਾਂਜੀ ਹਾਂਜੀ।
ਇੰਨਾ ਪੁਲਿਸ ਪ੍ਰੋਟੈਕਸ਼ਨ ਹੋਣ ਦੇ ਬਾਵਜੂਦ ਵੀ ਜੀਰਾ ਦਾ ਜਿਹੜਾ ਕਹਿ ਲਓ ਕਿ ਕਮੇਟੀ ਘਰ ਦੇ ਨਾਲ ਲੱਗਦਾ ਪਾਰਕ ਆ, ਸ਼ਰੇਆਮ ਇੱਥੇ ਤਸਕਰੀ ਹੁੰਦੀ ਆ, ਚਿੱਟੇ ਦੀ ਤਸਕਰੀ ਹੁੰਦੀ ਆ, ਗੋਲੀਆਂ ਦੀ ਤਸਕਰੀ ਹੁੰਦੀ ਆ। ਸੋ ਇੱਥੇ ਪ੍ਰਸ਼ਾਸਨ ਇਸ ਗੱਲ ਦਾ ਜਵਾਬਦੇਹ ਆ, ਕਮੇਟੀ ਘਰ।
ਪੰਜ ਦਿਨ ਦਾ ਬੰਦਾ ਉੱਥੇ ਸਾਹਮਣੇ ਪਿਆ, ਲੰਮੇ ਪਿਆ ਰਿਹਾ, ਜਿਹੜਾ ਇਹ ਗੋਲੀਆਂ ਟੀਕੇ ਲਾਉਂਦਾ, ਲੱਤ ਉਹਦੀ ਗਲੀ, ਪੰਜ ਦਿਨ ਤੋਂ ਉੱਥੇ ਸਾਹਮਣੇ ਪਿਆ ਰਿਹਾ।
ਹਾਂਜੀ, ਹੋ ਹੋ ਹੋ, ਅੱਛਾ
ਹਾਂਜੀ, ਇੱਥੋਂ ਲੈ ਕੇ ਤੇ ਥੱਲੋਂ ਤੱਕ ਉਹਦੀ ਲੱਤ ਸਾਰੀ ਗਲੀ ਹੋਈ ਸੀ।
ਕਿਸੇ ਮੁਲਾਜ਼ਮ ਨੇ ਨਹੀਂ ਪੁੱਛਿਆ, ਕਿਸੇ ਨੇ ਨਹੀਂ ਉਹਨੂੰ ਪੁੱਛਿਆ ਵੀ ਤੂੰ ਕੀ, ਤੈਨੂੰ ਮਰ ਜਾਣਾ ਜਾਂ ਤੂੰ ਬਚ ਜਾਣਾ।
ਅੱਛਾ
ਉਹ ਕਦੀ ਪੰਜ ਤੁਹਾਡੇ ਕੋਲੋਂ ਮੰਗ ਲਏ, ਚਾਰ ਉਹਦੇ ਕੋਲੋਂ ਮੰਗ ਲਏ, ਦਸ ਉਹਦੇ ਕੋਲੋਂ ਮੰਗ ਲਏ।
ਅੱਛਾ, ਹੋ ਹੋ ਹੋ।
ਉਹ ਇਸ ਤਰ੍ਹਾਂ ਵਿਚਾਰਾ ਆਪਦਾ ਸਾਹਮਣੇ ਦਫ਼ਤਰ ਤੇ ਪਿਆ ਰਿਹਾ ਉਹ।
ਦੇਖੋ, ਮੈਂ ਮਾਣਯੋਗ ਡੀਐਸਪੀ ਸਾਹਿਬ ਜੀਰਾ ਨੂੰ ਮੈਂ ਮਾਣਯੋਗ ਡੀਐਸਪੀ ਸਾਹਿਬ ਜੀਰਾ ਨੂੰ ਬੇਨਤੀ ਕਰਦੀ ਹਾਂ ਵੀ ਦੇਖੋ, ਤੁਹਾਡੇ ਨੱਕ ਹੇਠ ਇੰਨੀ ਨਸ਼ਾ ਤਸਕਰੀ ਹੋ ਰਹੀ ਆ, ਫੇਰ ਨਾ ਕਿਹਾ ਜੇ ਕਿ ਤੁਸੀਂ ਸਾਡੇ ਤੇ ਸਵਾਲ ਕੀਤੇ, ਤੁਸੀਂ ਸਾਡੇ ਤੇ ਸਵਾਲ ਚੱਕੇ, ਤੁਸੀਂ ਸਾਨੂੰ ਮੀਡੀਆ 'ਚ ਉਛਾਲਿਆ। ਅੱਜ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਸਿਟੀ ਥਾਣਾ ਜੀਰਾ ਨੂੰ ਅਸੀਂ ਬੇਨਤੀ ਕਰਦੇ ਹਾਂ, ਸਾਂਝ ਕੇਂਦਰ, ਕਮੇਟੀ ਘਰ, ਡੀਐਸਪੀ ਦਫ਼ਤਰ ਨੂੰ ਕਿ ਤੁਹਾਡੇ ਨੱਕ ਥੱਲੇ ਇੱਥੇ ਜਿਹੜਾ ਚਿੱਟਾ ਤੇ ਗੋਲੀਆਂ ਦੀ ਸ਼ਰੇਆਮ ਜਿਹੜੀ ਵਰਤੋਂ ਹੋ ਰਹੀ ਆ, ਸਮਾਂ ਰਹਿੰਦਿਆਂ ਇਸ ਚੀਜ਼ ਨੂੰ ਨੱਥ ਪਾ ਲਓ, ਨਹੀਂ ਕਿਤੇ ਇਹ ਨਾ ਹੋਵੇ ਕਿ ਤੁਹਾਡੇ ਵੱਲੋਂ ਨੱਥ ਨਾ ਪਾਈ ਜਾਵੇ ਤੇ ਬਾਅਦ ਦੇ ਵਿੱਚ ਜਦੋਂ ਮੀਡੀਆ 'ਚ ਗੱਲਾਂ ਆਉਂਦੀਆਂ ਨੇ, ਉਦੋਂ ਸਾਡੇ ਵਿਧਾਇਕ ਵੀ ਇਹ ਗੱਲ ਕਹਿ ਕੇ ਪੱਲਾ ਝਾੜਦੇ ਨਜ਼ਰ ਆਉਂਦੇ ਆ ਜੀ ਸਾਨੂੰ ਕਿਸੇ ਨੇ ਦੱਸਿਆ ਨਹੀਂ। ਅੱਜ ਆ ਜਿਹੜੇ ਇੰਨੇ ਬੰਦੇ ਇਸ ਚੀਜ਼ ਦੇ ਗਵਾਹ ਨੇ ਔਨ ਕੈਮਰਾ ਇਹਨਾਂ ਦੀ ਰਿਕਾਰਡਿੰਗ ਆ ਕਿ ਇਹਨਾਂ ਬੰਦੇ ਨੇ ਖੁਦ ਦੱਸਿਆ ਕਿ ਇੱਥੇ ਜਿਹੜਾ ਚਿੱਟਾ ਤੇ ਗੋਲੀਆਂ ਸ਼ਰੇਆਮ ਵਿਕ ਰਹੀਆਂ ਨੇ। ਸੋ ਇਹ ਡੀਐਸਪੀ ਜੀਰਾ ਨੂੰ ਬੇਨਤੀ ਆ ਕਿ ਇਸ ਗਰੋਹ ਦੇ ਉੱਤੇ ਨੱਥ ਪਾਈ ਜਾਵੇ ਤਾਂ ਜੋ ਜੀਰੇ ਦੇ ਵਿੱਚੋਂ ਨਸ਼ੇ ਦਾ ਖਾਤਮਾ ਹੋ ਸਕੇ। ਨਾਲ ਨਰੇਸ਼ ਕਟਾਰੀਆ ਜੀ ਨੂੰ ਬੇਨਤੀ ਆ ਵੀ ਤੁਹਾਡੇ ਨੱਕ ਥੱਲੇ ਕੀ ਹੋ ਰਿਹਾ, ਤੁਸੀਂ ਇਹ ਦੇਖੋ। ਹਾਲਾਤ ਇਕੱਲੇ ਜੀਰੇ ਦੇ ਮਾੜੇ ਨਹੀਂ, ਸਾਡੇ ਪਿੰਡਾਂ ਦੇ ਵੀ ਬਹੁਤ ਮਾੜੇ ਆ। ਜੇ ਮੈਂ ਗੱਲ markhai ਪਿੰਡ ਦੀ ਕਰਾਂ ਤੇ markhai ਪਿੰਡ 'ਚ ਵੀ ਕੋਈ ਨਸ਼ਾ ਘੱਟ ਨਹੀਂ ਹੈਗਾ ਗਾ। ਜੇ ਗੱਲ ਮੇਹਰ ਸਿੰਘ ਵਾਲੇ ਦੀ ਕਰਾਂ, ਕੋਈ ਨਸ਼ਾ ਘੱਟ ਨਹੀਂ, ਕੱਚਰ ਪੰਚ ਘੱਟ ਨਹੀਂ, ਨਸ਼ਾ ਸ਼ਰੇਆਮ ਆ ਥਾਂ ਥਾਂ। ਤੇ ਮਾਨ ਸਾਹਿਬ, ਤੁਸੀਂ ਇੱਕ ਸ਼ਰਤ ਤੇ ਸਰਕਾਰ ਲਿਆਂਦੀ ਸੀ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਾਂਗੇ।
ਮੈਡਮ ਮੁੰਡਾ ਇੱਥੇ ਮਰਿਆ ਜੀ।
ਇਹ ਤਾਂ ਤੁਹਾਨੂੰ ਮੈਂਬਰ ਆਫ ਪਾਰਲੀਮੈਂਟ ਇਲੈਕਸ਼ਨ 'ਚ ਲੋਕਾਂ ਨੇ ਦੱਸਤਾ ਤੁਸੀਂ ਕਿੰਨਾ ਕੰਮ ਕੀਤਾ। ਜੇ ਅੱਗੇ ਨਾ ਕੰਮ ਕੀਤਾ ਤੇ ਤੁਹਾਡਾ ਇੱਕ ਵੀ ਐਮ ਐਲ ਏ ਵੀ ਨਹੀਂ ਜਿੱਤਣਾ, ਇਹ ਗੱਲ ਨੂੰ ਯਾਦ ਕਰੋ।
ਮੈਡਮ ਜੀ, ਪੁਲਿਸ ਦੀ ਕਾਰਵਾਈ ਤਾਂ ਇੰਨੀ
ਮੈਡਮ, ਇੱਕ ਹੋਰ ਗੱਲ,
ਹਾਂਜੀ।
ਮਾੜੀ ਆ ਨਾ ਜੀ, ਕੱਲ
markhai ਦਾ ਮੁੰਡਾ ਜੀ ਦੱਸਦਾ, markhai ਦਾ ਮੁੰਡਾ ਜੀ, ਉਹ ਇੱਕ ਗੋਲੀ ਐਲਪੀ ਲਾਉਂਦਾ ਸੀ ਇੱਥੇ ਆ ਪਾਰਕ ਦੇ ਵਿੱਚ ਹੀ, ਉਹ ਮੁੰਡਾ ਮਰਿਆ ਜੀ ਉਹ ਗੋਲੀ ਕਰਕੇ।
ਹੂੰ। ਹਾਂਜੀ। ਹੂੰ। ਅੱਛਾ, ਨਾਮ ਦੱਸ ਸਕਦੇ ਹੋ ਕੀ ਆ ਉਹਦਾ?
ਮੁੰਡੇ ਦਾ ਮੁੰਡੇ ਦਾ ਗੱਗੂ, ਪਤਾ ਨੀ ਕੀ ਨਾਂ ਲੈਂਦੇ, ਮੰਨੂ, ਪਤਾ ਨੀ ਗੱਗੂ
ਇਹਨਾਂ ਨੂੰ ਪਤਾ ਵਾ ਜੀ,
ਕਿੰਨੇ ਟਾਈਮ ਦੀ ਗੱਲ ਆ?
ਜਾਂ ਮੰਨੂ। ਹੋ ਗਿਆ ਦੋ ਦੋ ਸਾਲ ਹੋ ਚੱਲੇ ਜੀ ਇਹ ਗੱਲ, ਉਦੋਂ ਮੁੰਡਾ ਮਰਿਆ ਜੀ markhai ਦਾ
ਪਿਛਲੀਆਂ ਗਰਮੀਆਂ ਦੀ ਹੋ ਗਈ ਗੱਲ ਜੀ, ਪਿਛਲੀਆਂ ਗਰਮੀਆਂ ਦੀ ਆ ਜੀ ਇਹ। ਉਹ
ਇੱਕ ਸਾਡੇ
ਮੁੰਡਾ।
ਉੱਧਰ ਮਰਿਆ ਸੀ ਉਹ ਪਰੇ ਨਾ ਜਿੱਥੇ।
ਹਾਂ, ਇੱਕ ਸਾਡੇ ਸਭ ਤੋਂ ਵੱਡੀ ਕਮੀ ਆ ਨਾ, ਸਾਡਾ ਬੱਚਾ ਨਸ਼ੇ ਨਾਲ ਮਰ ਜਾਂਦਾ ਨਾ ਤੇ ਅਸੀਂ ਘਰ ਦੇ ਵੀ ਜਨਤਕ ਨਹੀਂ ਕਰਦੇ।
ਹਾਂਜੀ ਹਾਂਜੀ।
ਕਿਉਂ ਜਨਤਕ ਅਸੀਂ ਕਿਉਂ ਨਹੀਂ ਕਰਦੇ? ਸਾਨੂੰ ਪਤਾ ਕਾਰਵਾਈ ਹੋਊਗੀ, ਉਹ ਬੰਦੇ ਦੇ ਘਰ ਤੱਕ ਪਹੁੰਚਣਾ ਹੋਊਗਾ, ਕਸੂਰਵਾਰ ਅਸੀਂ ਵੀ ਹਾਂ।
ਹਾਂਜੀ।
ਦੇਖੋ, ਮੇਰੇ ਪਿੰਡ ਦਾ ਬੰਦਾ ਹੋਵੇ ਤੇ ਮੈਨੂੰ ਹੀ ਪਤਾ ਨਹੀਂ,
ਹਾਂਜੀ ਹਾਂਜੀ।
ਕਈ ਬੰਦੇ ਉੱਥੇ ਉਹ ਰੂੜੀਆਂ ਦੇ ਵਿੱਚ ਚੱਕ ਚੱਕ ਨਹੀਂ ਮਰੇ।
ਬੇਸ਼ੱਕ ਮੈਂ ਖੇਤਾਂ 'ਚ ਰਹਿੰਦੀ ਹਾਂ, ਪਰ ਪਿੰਡ ਦੇ ਵਿੱਚ ਕੋਈ ਡੈਥ ਹੋਈ ਆ ਪਤਾ ਤਾਂ ਹੁੰਦਾ ਨਾ।
ਹਾਂਜੀ ਹਾਂਜੀ। ਪਤਾ ਤਾਂ ਹੁੰਦਾ।
ਪਰ ਉਹਨੂੰ ਪਿੰਡ ਵਿੱਚ ਨਾ ਕੋਈ ਹੋਰ ਦਿੱਤਾ ਗਿਆ ਹੋਊਗਾ, ਪਿੰਡ ਦੇ ਵਿੱਚ
ਹਾਂਜੀ।
ਇਹ ਗੋਰੀਆਂ ਸਿੰਘਾਂ ਦਾ ਮੁੰਡਾ ਸੀ ਜੀ, ਉਹ ਗੋਰੀਆਂ
ਇਹ ਨਹੀਂ ਦੱਸਿਆ ਗਿਆ ਹੁਣ।
ਇੱਕ ਹੋਰ ਮੈਡਮ ਛੋਟੀ ਜਿਹੀ ਗੱਲ।
ਸਿੰਘਾਂ ਦਾ ਮੁੰਡਾ ਸੀਗਾ, ਗੋਰੀਆਂ ਸਿੰਘਾਂ ਦਾ ਮੁੰਡਾ ਸੀਗਾ, ਉਹ
ਅੱਛਾ, ਹਾਂਜੀ।
ਹਾਂ, ਬੌਰੀਆ ਦਾ ਮੁੰਡਾ markhai ਦਾ ਜੀ,
ਸਾਨੂੰ ਦੱਸਦਾ ਹੁੰਦਾ ਸੀ, ਇੱਥੇ ਆਉਂਦਾ ਹੁੰਦਾ ਸੀ।
ਅੱਛਾ ਜੀ।
ਬੌਰੀਆ ਦਾ ਮੁੰਡਾ ਸੀ।
ਤੇ ਉਹ ਨਾ ਇੱਥੇ ਤਾਂ ਜਿਹੜੀ ਆਹ ਗੋਲੀ ਮਿਲਦੀ ਆ ਜੀਭ ਵਾਲੀ, ਇਹ ਤਾਂ ਚਲੋ ਸਾਰੀ ਦੁਨੀਆ ਖਾਈ ਜਾਂਦੀ ਆ।
ਹੂੰ ਹੂੰ ਤੇ ਸਭ ਤੋਂ ਖਤਰਨਾਕ ਹੀ ਗੋਲੀ ਇਹ ਆ।
ਬਾਕੀ ਉਹ ਟੀਕਾ ਟੂਕਾ ਇਸਤੇਮਾਲ ਕਰਦਾ ਸੀ ਵਿਚਾਰਾ, ਟੀਕਾ ਟੂਕਾ ਲਾਉਂਦਾ ਸੀਗਾ ਤੇ ਉਹ ਕਦੇ ਇੱਧਰ ਹੀ ਲਾਉਣ ਲੂਣ ਗਿਆ ਤੇ ਉਹ ਕਦੇ ਗਲਤ ਗੁਲਤ ਲੱਗ ਗਿਆ।
ਹਾਂ।
ਇੱਥੇ ਛੇ ਸੱਤ ਬੰਦੇ ਏਦਾਂ ਦੇ
ਓਹੋ।
ਮੈਡਮ ਜੀ, ਉਧਰਲੇ ਬੰਨੇ ਵੇਲ, ਇੱਕ ਮਿੰਟ ਬੇ- ਮੈਡਮ, ਉਧਰ ਵਿਹਲੀ ਜਗ੍ਹਾ ਪਰਲੀ
ਮਾਰੇ ਜਿਹੜੇ ਉੱਥੋਂ ਪੀੜੇ ਪੈਂਦੇ ਆ ਚੱਕੇ ਜਿਹੜੇ ਸੀ।
ਹਾਂ, ਕੁਆਟਰਾਂ ਦੇ ਪਿੱਛੇ।
ਸਾਈਡ, ਉਹ ਇਹ ਮੁੰਡੇ ਉੱਥੇ ਮੈਂ ਬਾਹਲਾ ਵਿਹਲੀ ਜਗ੍ਹਾ ਉੱਥੇ, ਤੇ ਉਧਰ ਪਰਲੇ
ਸੁਵਿਧਾ ਕੇਂਦਰ ਦੇ ਪਰਲੇ ਬੰਨੇ ਆ ਜੀ ਰੂੜੀ,
ਅੱਛਾ,
ਬੰਨੇ ਉਧਰ ਮੁੰਡੇ
ਜਿੱਥੇ ਮਤਲਬ।
ਹਾਂ।
ਥੋੜੇ ਟਾਈਮ ਹੀ ਪੈਂਦਾ ਉੱਥੇ, ਮੌਤਾਂ ਬਹੁਤ ਹੁੰਦੀਆਂ ਉੱਥੇ, ਟੀਕੇ ਇੰਨੇ ਟੀਕੇ ਲੱਗਦੇ ਆ
ਸੋ ਡੀਐਸਪੀ ਸਾਹਿਬ, ਇਹ ਤੁਸੀਂ ਧਿਆਨ ਨਾਲ ਬੱਚਿਆਂ ਦੇ ਬਿਆਨ ਸੁਣੀ ਚੱਲੋ ਵੀ ਕਿਹੜੀ ਲੋਕੇਸ਼ਨ ਆ। ਤੁਹਾਡਾ ਫਰਜ਼ ਬਣਦਾ ਉੱਥੇ ਆਪਦੀ ਫੋਰਸ ਲਾ ਕੇ ਉਸ ਚੀਜ਼ ਦੀ ਦੇਖ ਰੇਖ ਕਰਨਾ।
ਬੰਦੇ ਨੂੰ। ਹਾਂ, ਹਾਂਜੀ ਹਾਂਜੀ।
ਹਾਂਜੀ।
ਉਹ ਕੋਈ ਅਫਸਰ ਦੀ ਕੋਠੀ ਸੀ ਪਹਿਲਾਂ ਉੱਥੇ।
ਅੱਛਾ।
ਐਸਡੀਐਮ ਸਾਹਿਬ,
ਹਾਂਜੀ।
ਹਾਂਜੀ, ਤੇ ਹੁਣ
ਐਸਡੀਐਮ ਸਾਹਿਬ ਦੀ ਕੋਠੀ ਸੀ ਇੱਥੇ।
ਐਸਡੀਐਮ ਦਾ ਪਹਿਲਾ ਥਾਂ ਜੀ,
ਅੱਛਾ।
ਹਾਂ, ਪਹਿਲਾਂ ਇੱਥੇ ਹੁੰਦੀ ਸੀ ਐਸਡੀਐਮ ਸਾਹਿਬ ਦੀ ਕੋਠੀ, ਤੇ ਉਦੋਂ ਬਾਅਦ ਮੁੜ ਕੇ ਹੁਣ ਬਣ ਗਿਆ
ਪਹਿਲਾ ਦਫ਼ਤਰ ਜਿਹੜਾ ਨਾ ਆਵੇ ਲੁੱਕ ਬਣੀ ਮਗਰਲੀ
ਹੈਰਾਨੀ ਦੀ ਗੱਲ ਆ ਵੀ ਆਲੀਕਾਰ ਆਫੀਸਰਾਂ ਦੀਆਂ ਜਗ੍ਹਾ ਤੇ ਇਹ ਚੀਜ਼ਾਂ
ਕੂੜਾ ਘਰ ਬਣ ਗਿਆ।
ਵਿਹਲੀ ਜਗ੍ਹਾ, ਮਤਲਬ ਕਿ
ਹੁੰਦੀਆਂ ਹਨਾ।
ਤੇ ਡੇਲੀ ਮੁੰਡੇ ਟੀਕੇ
ਇਹ ਵੀਰ
ਵਿਹਲੀ ਕਰਕੇ ਨਾ ਉੱਥੇ।
ਲਾਉਂਦੇ, ਹੁਣ ਵੀ ਜਾ ਕੇ ਵੇਖ ਲਓ,
ਇਸ ਕਰਕੇ ਥੋੜਾ ਜਿਹਾ ਫਰਕ ਨੀਗਾ
ਅੱਛਾ।
ਹੁਣ ਵੀ ਮੁੰਡੇ ਟੀਕੇ ਲਾਈ ਜਾਂਦੇ ਹੋਣੇ।
ਪੈਂਦਾ ਤੇ ਇਹ ਕਿਤੇ ਤਗੜੇ ਘਰ ਦਾ ਕੋਈ ਹੁੰਦਾ ਫਿਰ ਤਾਂ ਸਾਰੇ ਧੁੰਮ ਪੈ ਨਹੀਂ।
ਤੁਸੀਂ ਕਦੇ ਡੀਐਸਪੀ ਸਾਹਿਬ ਨੂੰ ਕੰਪਲੇਨ ਨਹੀਂ ਕੀਤੀ?
ਇੱਕ ਮਾੜਾ ਬੰਦਾ ਕਰਕੇ ਹੀ ਨਹੀਂ ਉਹਦਾ ਪਤਾ ਛੋੜ ਲੱਗਾ।
ਨਹੀਂ,
ਤੁਸੀਂ ਕੰਪਲੇਨ ਕਰੋ।
ਕਰਦੇ ਨੇ ਐਵੇਂ ਡਰਦਾ ਕਰਦੇ ਨੇ ਨਾਲ ਸਾਨੂੰ ਕੀ ਲੋੜ।
ਨਹੀਂ, ਕੰਪਲੇਂਟ ਤਾਂ ਜੀ ਅਸੀਂ ਅਸੀਂ ਡਿਪਟੀ ਸਾਹਿਬ ਦੇ ਨਹੀਂ ਕੰਪਲੇਂਟ ਕੀਤੀ।
ਕਰਾਂਗੇ ਮੈਡਮ ਜੀ, ਸਾਡੇ ਤੇ ਗਲਤ ਆ ਜਾਂਦਾ।
ਹਾਂਜੀ ਹਾਂਜੀ,
ਅਸੀਂ ਆਪਣਾ ਜਿਹੜਾ ਆਪਣੀ ਸਿਟੀ ਥਾਣਾ ਵਾ ਜੀ, ਇੱਥੇ ਮੈਂ ਖੁਦ ਦਰਖਾਸਤ ਦੇ ਕੇ ਆਉਂਦਾ ਰਿਹਾ ਜੀ। ਦੋ ਤਿੰਨ ਦਰਖਾਸਤਾਂ ਤਾਂ ਮੈਂ ਆਪਦੇ ਹੱਥੀਂ ਦਿੱਤੀਆਂ ਜੀ, ਪਰ ਕੁਛ ਨਹੀਂ ਹੁੰਦਾ ਗਾ ਜੀ।
ਓਕੇ।
ਨਾ ਲੈ ਕੇ ਹਾਂਜੀ
ਉਹ ਕਹਿੰਦੇ ਗੋਲੀਆਂ ਖਾਣ ਰਹਿ ਗਏ, ਗੱਲ ਹੀ
ਹੂੰ
ਪੁਲਿਸ ਦੀ ਤਾਂ ਕਾਰ ਕਾਰਗੁਜ਼ਾਰੀ ਇੰਨੀ ਢਿੱਲੀ ਆ ਨਾ ਜੀ।
ਨਹੀਂ ਸੁਣਦੇ।
ਹੂੰ ਹੂੰ
ਕੱਲ੍ਹ ਸਾਡੇ ਪਿੰਡ ਐਕਸੀਡੈਂਟ ਹੋਇਆ ਪੈਟਰੋਲ ਪੰਪ ਦੇ ਕੋਲੇ, ਤਲਵੰਡੀ ਮੰਗੇ ਖਾਂ ਮੇਰਾ ਪਿੰਡ ਆ ਜੀ।
ਅੱਛਾ
ਉਹ ਮੁੰਡੇ ਦੇ ਉੱਤੇ ਜੀ ਗੱਡੀ ਪਿੱਛੋਂ ਬੈਕ ਪਿੱਛੋਂ ਵੱਜੀ ਗੱਡੀ, ਥਾਂ ਤੇ ਮੁੱਕ ਗਿਆ ਵਿਚਾਰਾ, ਕੱਲਾ ਕੱਲਾ ਕਮਾਉਣ ਵਾਲਾ ਸੀਗਾ।
ਅੱਛਾ। ਹੂੰ
ਦੋ ਘੰਟੇ ਤਿੰਨ ਘੰਟੇ ਬੰਦੇ ਦਾ ਐਕਸੀਡੈਂਟ ਹੁੰਦਾ ਰਿਹਾ। ਪੁਲਿਸ ਵਾਲੇ ਤਿੰਨ ਘੰਟੇ ਬਾਅਦ, ਬਾਰਾਂ ਵਜੇ ਐਕਸੀਡੈਂਟ ਹੋਇਆ, ਤਿੰਨ ਵਜੇ ਜਾ ਕੇ ਉੱਥੇ ਪਹੁੰਚੇ ਉਹਨਾਂ ਦੇ ਕੋਲ।
ਹੂੰ
ਤੇ ਜੇ ਉਹਨਾਂ ਨੇ ਬੰਦੇ ਫੜੇ ਸੀ ਜਿਹੜੇ ਗੱਡੀ ਵਾਲੇ, ਉਹ ਜਦੋਂ ਉਹਨਾਂ ਨੇ ਵੇਖਿਆ ਵੀ ਇੱਧਰ ਉੱਧਰ ਆ, ਉਹਨਾਂ ਨੇ ਆਪਦਾ ਚੱਕਿਆ ਤੇ ਆਪਦਾ ਨਿਕਲ ਗਏ ਜਿੱਥੋਂ ਹਿਸਾਬ ਕਿਤਾਬ ਲਾ ਕੇ ਜੀ।
ਓਹੋ। ਹਾਂ ਹਾਂ, ਅੱਛਾ, ਓਕੇ।
ਫਿਰ ਉਹਨਾਂ ਨੇ ਬੰਦ ਕੀਤੀ ਸੜਕ, ਫਿਰ ਜਾ ਕੇ ਮਾੜੀ ਮੋਟੀ ਪੁਲਿਸ ਨੇ ਆ ਕੇ ਕੋਈ ਉੱਥੇ ਕਾਰਵਾਈ ਕੀਤੀ।
ਹਾਂ, ਹਾਂਜੀ, ਚਲੋ।
ਇੰਨੀ ਢਿੱਲੀ ਕਰ ਰਿਹਾ ਮੈਡਮ ਜੀ, ਅਸੀਂ ਨਹੀਂ ਕਦੇ ਕੰਮ ਹੀ ਨਹੀਂ ਕਰਦੀ ਪੁਲਿਸ, ਫਿਰ ਅਸੀਂ ਉਹਨਾਂ ਨੂੰ ਕੀ ਕਹੀਏ?
ਹਾਂਜੀ, ਬਿਲਕੁਲ ਬਿਲਕੁਲ। ਦੇਖੋ ਜੀ, ਇਹਨਾਂ ਲੋਕਾਂ ਦਾ ਇੱਕ ਰੋਸ ਆ ਕਿ ਅਸੀਂ ਪੁਲਿਸ ਕੋਲੇ ਜਾ ਕੇ ਸ਼ਿਕਾਇਤ ਕਰਕੇ ਕੀ ਕਰੀਏ, ਕਿਉਂਕਿ ਪੁਲਿਸ ਸਾਡੀ ਸੁਣਵਾਈ ਹੀ ਨਹੀਂ ਕਰਦੀ, ਪੁਲਿਸ ਜਿਹੜੀਆਂ ਸਾਡੀਆਂ ਕੰਪਲੇਨਾਂ ਦੇ ਉੱਤੇ ਗੌਰ ਨਹੀਂ ਕਰਦੀ। ਇਹ ਜੀਰਾ ਸਿਟੀ ਥਾਣੇ ਦੇ ਉੱਤੇ ਬਹੁਤ ਵੱਡਾ ਸਵਾਲ ਆ, ਇਹ ਡੀਐਸਪੀ ਦਫ਼ਤਰ ਦੇ ਉੱਤੇ ਬਹੁਤ ਵੱਡਾ ਸਵਾਲ ਆ। ਜੇ ਸਮਾਂ ਰਹਿੰਦਿਆਂ ਇਹਨਾਂ ਨੇ ਕੋਈ ਵੀ ਕਾਰਗੁਜ਼ਾਰੀ ਨਾ ਕੀਤੀ ਤਾਂ ਮੈਂ ਤੁਹਾਨੂੰ ਲੋਕਾਂ ਨੂੰ ਇੱਕ ਗੱਲ ਕਹਿਣੀ, ਵੋਟ ਦਾ ਬਾਈਕਾਟ ਕਰ ਦਿਓ ਲੀਡਰਾਂ ਦਾ, ਕਿਸੇ ਵੀ ਲੀਡਰ ਨੂੰ ਵੋਟ ਨਾ ਦਿਓ।
ਹਾਂਜੀ, ਵੋਟ ਅਸੀਂ ਪਾਉਣੀ ਨਹੀਂ ਜੀ। ਕੋਈ ਆਏ ਵੋਟ ਅਸੀਂ ਪਾਉਣੀ, ਸਾਡਾ ਕੋਈ ਕੰਮ ਹੀ ਨਹੀਂ ਹੁੰਦਾ ਪਿਆ।
ਇਹ ਤੇ ਤੁਸੀਂ ਵੀ ਕਸੂਰਵਾਰ ਹੋ ਤੋਂ ਝੰਡੇ ਚੱਕ ਕੇ ਇਹਨਾਂ ਲੀਡਰਾਂ ਦੇ ਮਗਰ ਤੁਰ ਪੈਂਦੇ ਹੋ। ਕਿਸੇ ਵੀ ਲੀਡਰ ਦੇ ਮਗਰ ਨਾ ਜਾਓ। ਜੇ ਲੀਡਰ ਤੁਹਾਡੀ ਰਾਖੀ ਨਹੀਂ ਕਰ ਸਕਦੇ, ਤੁਹਾਡੇ ਬੱਚਿਆਂ ਦੀ ਰਾਖੀ ਨਹੀਂ ਕਰ ਸਕਦੇ। ਜਦੋਂ ਲੀਡਰਾਂ ਤੱਕ ਗੱਲ ਪਹੁੰਚਦੀ ਹੈ, ਲੀਡਰ ਕਹਿੰਦੇ ਅਸੀਂ ਧੱਕੇ ਨਾਲ ਮੂੰਹ 'ਚ ਪਾ ਕੇ ਆਉਂਦੇ ਆ। ਤੇ ਵਿਕਦਾ ਕਿਹਦੀ ਸ਼ਹਿ ਤੇ ਆ?
ਵੇਖਦਾ ਤੇ ਇਹਨਾਂ ਦੀ ਸ਼ਹਿ ਤੇ ਹੀ ਆ।
ਸਰਕਾਰ ਦੀ
ਵਿਕਦਾ ਕਿਹਦੀ ਸ਼ਹਿ ਤੇ ਆ?
ਸਾ ਇਹ
ਜਿਹਨੂੰ ਸਾਰਾ ਪਤਾ
ਜੋ ਕਰਦੀ ਪੰਜਾਬ ਸਰਕਾਰ ਕਰਦੀ।
ਸਰਕਾਰ ਸਰਕਾਰ ਨੂੰ ਸਭ ਪਤਾ ਜੀ,
ਆਪੇ ਡੱਕਣ ਸਰਕਾਰ ਡੱਕੇ।
ਹਾਂ, ਤੇ ਫੇਰ ਤੇ ਚਲੋ ਪਾਣੀ ਦਾ ਜਿਹੜਾ ਆਪਾਂ ਹੱਲ ਆ ਪਰਸੋਂ ਨੂੰ ਕਰਦੇ ਹਾਂ।
ਸਰਕਾਰ ਨੂੰ ਸਾਰਾ ਪਤਾ ਕੌਣ ਕੀ ਕਰਦਾ। ਹਾਂਜੀ ਹਾਂਜੀ
ਮੈਂ ਕਾਲ ਵੀ ਕਰਦੀ ਹਾਂ ਉਹਨਾਂ ਨੂੰ ਤੇ।
ਇੱਥੇ ਮੈਡਮ ਜੀ ਆ ਜਿਹੜੇ ਬੰਦੇ ਕੱਢਦੇ ਨਾ
ਹਾਂਜੀ ਹਾਂਜੀ।
ਹਾਂਜੀ
ਇੱਥੇ, ਜਾਣੀ ਕਿ ਜਿਵੇਂ ਉਹ ਸ਼ਟਰਿੰਗ ਜਿਹੀ ਵਾਲੀ ਚੱਲੇ ਹੋਏ, ਉਹ ਇਦਾਂ ਕਰਕੇ ਇਹਨਾਂ ਨੂੰ ਪਾਏ ਆ ਵਿਚਾਰੇ ਮੀਂਹ ਕਣੀ ਤੋਂ ਜਿਹੜੇ ਔਖੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ
ਹਾਂ, ਇਦਾਂ ਤਾਂ ਚੱਲ ਕੋਈ ਨਹੀਂ, ਬੰਦੇ ਬਹਿ ਜਾਂਦੇ ਆ।
ਮੈਡਮ ਜਦੋਂ ਇਲੈਕਸ਼ਨ ਸੀ ਨਾ, ਸਾਡੇ ਕੋਲੇ ਆਏ ਵਿਧਾਇਕ ਸਾਹਿਬ।
ਹਾਂਜੀ। ਤੁਸੀਂ ਮੰਗ ਰੱਖੀ ਸੀ ਇਲੈਕਸ਼ਨ ਟਾਈਮ ਤੇ?
ਮੈਂ ਹਾਂ, ਮੈਂ ਤੁਹਾਨੂੰ ਦੱਸਾਂ, ਉਹਨਾਂ
ਕਈ ਵਾਰੀ ਰੱਖੀਆਂ ਮੁੰਡਾ ਇਹਨਾਂ
ਮੁੰਡਾ ਉਹ ਆਇਆ
ਆਏ ਉੱਥੇ, ਉਹਦੇ ਭੇਜਿਆ ਉਹਨਾਂ ਨੂੰ,
ਨੇ, ਕਈ ਵਾਰੀ ਰੱਖੀਆਂ ਜੀ, ਪਰ ਪੂਰੀਆਂ
ਹਾਂਜੀ ਹਾਂਜੀ, ਹਾਂ, ਅੱਛਾ,
ਜਿਹੜੇ ਬੰਦੇ ਨੂੰ ਵਿੱਚ ਉਹ ਭੇਜ ਭੇਜਦੇ ਆ, ਉਹ ਬੰਦਾ ਇੱਥੇ ਆਇਆ ਜੀ, ਆ ਕੇ ਗੱਲਬਾਤ ਕਰਨ ਲੱਗੇ ਜੀ। ਮੈਂ ਉਹਨੂੰ ਇਹ ਗੱਲ ਦੱਸੀ, ਮੈਂ ਕਿਹਾ ਜੀ ਸਾਡੇ ਆਹ ਮੁੱਦੇ ਆ।
ਹਾਂ, ਹਾਂਜੀ
ਮੈਨੂੰ ਕਹਿੰਦੇ ਠੀਕ ਆ, ਦਿਖਾਓ ਕੀ ਆ। ਉਹ ਮ- ਇੱਥੇ ਵੇਖ ਲਿਆ ਜੀ, ਇੱਥੇ ਸ਼- ਬਣਾ ਦਾਂਗੇ, ਸ਼ੈੱਡ ਲਾ ਦਾਂਗੇ, ਇੱਥੇ ਬਾਥਰੂਮ ਬਣਾ ਦਾਂਗੇ, ਇੱਥੇ ਮਸ਼ੀਨ ਰੱਖ ਦਾਂਗੇ, ਪਰ ਹੋਣਾ ਕਦੋਂ ਆ?
ਹਾਂਜੀ, ਹਾਂ, ਹੂੰ,
ਵੋਟਾਂ ਤੋਂ ਬਾਅਦ।
ਅੱਛਾ।
ਹਾਂਜੀ, ਵੋਟਾਂ ਤੋਂ ਬਾਅਦ ਚ ਕਰਾਂਗੇ ਅਸੀਂ।
ਵੋਟਾਂ ਲੰਘ ਗਈਆਂ, ਅਜੇ ਕਿਹੜੀ ਗੱਲ।
ਤੇ ਹੁਣ ਵੋਟਾਂ ਤੋਂ ਬਾਅਦ ਚ ਵੀ ਨਹੀਂ ਹੋਣਾ।
ਕੱਖ ਨਹੀਂ ਹੋਣਾ
ਕਿਉਂ?
ਹੋਣਾ ਹੀ ਕਿੱਥੇ
ਜੀ।
ਹੁਣ ਸਾਡੇ ਵਿਧਾਇਕ ਹਾਰ ਗਏ ਆ ਸਾਰੇ,
ਸਰਕਾਰ ਦਿੱਲੀ ਦੀ। ਹਾਂ
ਵੋਟਾਂ ਤੋਂ ਪਹਿਲਾਂ ਕਹਿ ਦੇਣਾ, ਜਦੋਂ ਜਿੱਤਾਂਗੇ
ਹੁਣ ਕਹਿਣਗੇ ਅੰਮ੍ਰਿਤਪਾਲ ਤੋਂ ਲੈ ਲਓ,
ਅਸੀਂ ਵੋਟ ਹੀ ਨਹੀਂ ਪਾਈ ਉਹਨਾਂ ਨੂੰ।
ਜਦੋਂ ਜਿੱਤਾਂਗੇ।
ਹੁਣ ਕਹਿਣਗੇ ਅੰਮ੍ਰਿਤਪਾਲ ਤੋਂ ਲੈ ਲਓ।
ਹਾਂ, ਉਹਨਾਂ ਐਵੇਂ ਉਹ ਕੀ ਕਰੂਗਾ
ਐਵੇਂ ਕਹਿਣਗੇ ਮੈਡਮ ਏਦਾਂ ਹੀ ਏਦਾਂ।
ਤੇ ਕੋਈ ਗੱਲ ਨਹੀਂ, ਇਲੈਕਸ਼ਨ ਅੱਗੇ ਐਮਐਲਏ ਦਾ ਖੜਾ,
ਹਾਂਜੀ,
ਹਾਂਜੀ ਹਾਂਜੀ, ਇਹ ਤਾਂ ਗੱਲ।
ਪਰ ਉਦੋਂ ਜ਼ਮੀਰਾਂ ਜਾਗਦੀਆਂ ਰੱਖਿਆ ਜੀ।
ਸਾਡੇ ਨਾਲ ਜੀ ਕੋਈ ਅੱਗੇ ਲੱਗਣ ਵਾਲਾ ਬੰਦਾ ਨਹੀਂ ਹੈਗਾ, ਮੇਨ ਪ੍ਰੋਬਲਮ ਇਹ ਹੈ ਜੀ।
ਤੁਹਾਨੂੰ ਕਿਤੇ ਵੀ ਮੇਰੀ ਲੋੜ ਆ, ਮੈਂ ਤੁਹਾਡੇ ਨਾਲ ਆ ਸਾਰਿਆਂ ਦੇ।
ਬਿਲਕੁਲ, ਕਿਉਂਕਿ ਬੰਦੇ ਗਰੀਬ ਬੰਦੇ ਇਹ ਡਰ ਜਾਂਦੇ ਆ ਜੀ, ਤੁਸੀਂ ਸੋਚ ਕੇ ਦੇਖੋ।
ਠੀਕ ਹੈ ਜੀ। ਦੇਖੋ ਜੀ, ਮੈਂ ਤਾਂ ਸਿੱਧੀ ਜੀ ਗੱਲ ਜਾਣਦੀ, ਮੈਂ ਤਾਂ ਅੱਜ ਇੱਕ ਯੂਨੀਅਨ ਤੇ ਬਹੁਤ ਵੱਡਾ ਸਵਾਲ ਆ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਕਹਿਣ ਨਾਲ ਜਿੰਦਾਬਾਦ ਨਹੀਂ ਹੋਣੀ, ਮਜ਼ਦੂਰਾਂ ਦੇ ਹੱਕਾਂ ਲਈ ਖੜਨਾ ਪਊਗਾ, ਲੜਨਾ ਪਊਗਾ।
ਹਾਂਜੀ, ਬਸ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।